ਦਾ ਦਰਵਾਜ਼ਾ ਖੜਕਾਉਣਾ ਪਿਆ ਕਰੂ। ਤੁਹਾਡੀ ਪੁਲਿਸ ਨਹੀਂ ਸੁਣਦੀ ਹੋਣਾ, ਨਾ SSP ਸੁਣੇ, ਨਾ DGP ਸੁਣੇ, ਨਾ ADGP ਸੁਣੇ। ਤੇ ਹੁਣ ਤੁਸੀਂ ਕੀ ਕਰੋਗੇ, ਕਿੱਧਰ ਜਾਓਗੇ? ਕਰਨਲ ਪਰਿਵਾਰ ਦਾ ਜਿਹੜਾ ਮਸਲਾ ਤੁਹਾਨੂੰ ਤੁਸੀਂ ਦੇਖਿਆ। ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਕੋਲੇ ਅਸੀਂ ਦੋ ਚਾਰ ਜਿਹੜੀਆਂ ਇਹੋ ਜਿਹੀਆਂ ਖਬਰਾਂ ਲੈ ਕੇ ਆਏ ਆ, ਤੁਹਾਡੇ ਸਾਹਮਣੇ ਰੱਖਾਂਗੇ, ਤੁਸੀਂ ਹੈਰਾਨ ਰਹਿ ਜਾਓਗੇ ਸੁਣ ਕੇ। ਕਹਿੰਦੇ ਹੁੰਦੇ ਆ ਕਿ ਬੰਦੇ ਦੀਆਂ ਨਾ ਕਈ ਵਾਰੀ ਆਦਤਾਂ ਨਹੀਂ ਜਾਂਦੀਆਂ, ਤੇ ਬੁੱਲ੍ਹੇ ਸ਼ਾਹ ਨੇ ਵੀ ਲਿਖਿਆ ਹੈਗਾ, ਬੇਸ਼ੱਕ ਕਹਿੰਦਾ ਕੱਟਿਓ ਪੋਰੀ ਪੋਰੀ ਕਰੇ ਬੰਦੇ ਦੀਆਂ, ਪਰ ਉਹ ਆਦਤਾਂ ਨਹੀਂ ਜਾਂਦੀਆਂ, ਚਾਹੇ ਉਹਨੂੰ ਪੋਰੀ ਪੋਰੀ ਕੱਟ ਦਿਓ। ਕਈ ਵਾਰੀ ਆਪਾਂ ਇੱਕ ਕਹਾਵਤ ਸੁਣਦੇ ਹੁੰਦੇ ਆ ਕਿ ਜਿਹੜਾ ਪਸ਼ੂ ਦੀ ਆਦਤ ਪੈ ਜਾਵੇ ਰੱਸਾ ਚੱਬਣ ਦੀ, ਤਾਂ ਉਹਨੂੰ ਬੇਸ਼ੱਕ ਉਸ ਰੱਸੇ ਨੂੰ ਗੋਹਾ ਲਾ ਦਿਓ ਤੁਸੀਂ, ਤਾਂ ਉਹ ਰੱਸਾ ਚੱਬਣੋਂ ਨਹੀਂ ਹਟਦਾ। ਬੜੀਆਂ ਉਦਾਹਰਨਾਂ ਨੇ ਵੀ ਤੁਸੀਂ ਕਹਿ ਦਿੰਦੇ ਹੋ ਕਿ ਤੁਸੀਂ ਇਹ ਉਦਾਹਰਨਾਂ ਜੀ ਸਟੋਰੀਆਂ ਸੁਣਾਉਂਦੇ ਹੋ, ਇਹ ਉਦਾਹਰਨਾਂ ਦੇਣੀਆਂ ਪੈਂਦੀਆਂ ਨੇ। ਉਦਾਹਰਨਾਂ ਕਿਹਦੇ ਵਾਸਤੇ ਆ? ਪੁਲਿਸ ਵਾਲਿਆਂ ਵਾਸਤੇ ਆ। ਪੁਲਿਸ ਨੇ ਜਿਹੜਾ ਸਬਕ ਨਹੀਂ ਸਿੱਖਿਆ ਅਜੇ ਤੱਕ, ਉਮਰ ਕੈਦਾਂ ਵੀ ਹੋ ਰਹੀਆਂ ਨੇ ਇਹਨਾਂ ਨੂੰ, ਲੱਖਾਂ ਦੇ ਲੱਖ ਰੁਪਏ ਜੁਰਮਾਨਾ ਵੀ ਹੋ ਰਿਹਾ, ਝੂਠੇ ਪੁਲਿਸ ਮੁਕਾਬਲੇ ਬਣਾਏ ਆ ਜਿਨ੍ਹਾਂ ਨੇ। ਉਹ ਪੰਜ ਆ ਜਿਹੜਾ CBI court ਵੱਲੋਂ ਜਿਹੜਾ ਪਰਸੋਂ ਟੰਗੇ ਨੇ ਜਿਹੜੇ ਪੰਜ ਜਾਣੇ, ਪਰ ਅੱਜ ਤਿੰਨ ਮਾਮਲੇ ਸਾਹਮਣੇ ਆਏ ਆ, ਤਿੰਨੇ ਪੁਲਿਸ ਦੇ ਨਾਲ ਜੁੜੇ ਹੋਏ ਆ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇੱਕ ਮਾਮਲਾ ਹੈਗਾਗਾ, ਪੁਲਿਸ ਵੱਲੋਂ ਇੱਕ ਪੱਤਰਕਾਰ ਦੀ ਜਿਹੜੀ ਆ ਕੁੱਟਮਾਰ ਕੀਤੀ ਜਾ ਰਹੀ ਆ, ਬੁਰੀ ਤਰ੍ਹਾਂ ਜਿਹੜਾ ਕੁੱਟਿਆ ਗਿਆ, ਲੱਤਾਂ ਦੇ ਨਾਲ ਸਰੇਆਮ ਬਾਜ਼ਾਰ ਦੇ ਵਿੱਚ ਕੁੱਟਿਆ ਗਿਆ। ਦੂਸਰੀ ਖਬਰ ਪੁਲਿਸ ਦੇ ਨਾਲ ਜੁੜੀ ਹੋਈ ਆ, ਉਹ ਖਬਰ ਹੈਗੀ ਆ ਸਰਦੂਲਗੜ੍ਹ ਦੀ। ਸਰਦੂਲਗੜ੍ਹ ਦੇ ਵਿੱਚ ਦੋ ਨੌਜਵਾਨਾਂ ਨੂੰ ਜਿਹੜਾ ਕੁੱਟਮਾਰ ਮਾਮਲੇ ਦੇ ਵਿੱਚ ਜਿਹੜਾ ਇੱਕ SHO ਤੇ ਇੱਕ ਹੌਲਦਾਰ ਨੂੰ ਜਿਹੜਾ ਸਸਪੈਂਡ ਕੀਤਾ ਗਿਆ। ਇਹ ਪੁਲਿਸ ਦੇ ਦਰਿੰਦੇ ਨੇ ਜਿਹੜੇ ਕਿ ਜਿਨ੍ਹਾਂ ਨੂੰ ਕਿ ਸਸਪੈਂਡ ਕੀਤਾ ਗਿਆ। ਦੋ ਨੌਜਵਾਨਾਂ ਦੀ ਜਿਹੜੀ ਕੁੱਟਮਾਰ ਕੀਤੀ ਆ, ਇੱਥੋਂ ਤੱਕ ਕਿ ਉਹਨਾਂ ਦੀਆਂ ਬਾਹਾਂ ਤੋੜ ਦਿੱਤੀਆਂ। ਇਹ ਇਕੱਲੇ ਸਸਪੈਂਡ ਦੇ ਨਾਲ ਇਹਨਾਂ ਤੇ ਕੁਝ ਨਹੀਂ ਹੋਣਾ, ਇਹਨਾਂ ਨੂੰ ਡਿਸਮਿਸ ਕਰਕੇ ਇਹਨਾਂ ਉੱਤੇ ਪਰਚਾ ਦਰਜ ਕਰਨਾ ਚਾਹੀਦਾ, ਇਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਵਿੱਚ ਭੇਜਣਾ ਚਾਹੀਦਾ। ਇਹਨਾਂ ਨੇ ਪੰਜਾਬ ਦੇ ਵਿੱਚ ਅੱਤ ਮਚਾਈ ਹੋਈ ਆ। ਕਹਿੰਦੇ ਸੀ ਕਿ ਖਾੜਕੂਵਾਦ ਵੇਲੇ ਕਾਲਾ ਦੌਰ ਆ ਤੇ ਅੱਜ ਭਾਈ ਚਿੱਟਾ ਦੌਰ ਆ ਇਹ। ਹੁਣ ਤੁਸੀਂ ਮੈਨੂੰ ਦੱਸ ਦਿਓ ਕਿ ਖਬਰਾਂ ਰੋਜ਼ ਆ ਪੁਲਿਸ ਦੇ ਨਾਲ ਜੁੜਦੀਆਂ ਨੇ, ਪੁਲਿਸ ਦੀ ਗੁੰਡਾਗਰਦੀ ਇੰਨੀ ਹੱਦੋਂ ਵੱਧ ਗਈ ਆ ਕਿ ਸਰਦੂਲਗੜ੍ਹ ਦੇ ਵਿੱਚ ਦੋ ਨੌਜਵਾਨਾਂ ਦੀ ਕੁੱਟਮਾਰ ਕੀਤੀ ਆ। ਕੁੱਟਮਾਰ ਇੰਨੀ ਕੀਤੀ ਆ ਕਿ ਉਹਨਾਂ ਦੀਆਂ ਜਿਹੜੀਆਂ ਬਾਹਾਂ ਤੋੜ ਦਿੱਤੀਆਂ ਤੇ ਇੱਕ ਇੰਸਪੈਕਟਰ ਤੇ ਹੌਲਦਾਰ ਨੂੰ ਜਿਹੜਾ ਸਸਪੈਂਡ ਕਰਨਾ ਪਿਆ।
ਦੂਸਰੀ ਇੱਕ ਵੱਡੀ ਖਬਰ ਹੋਰ ਇਸੇ ਮਾਮਲੇ ਨਾਲ ਜੁੜੀ ਆ, ਪਟਿਆਲੇ ਤੋਂ ਸਾਹਮਣੇ ਆ ਰਹੀ ਆ। ਉੱਥੇ ਵੀ ਪੁਲਿਸ ਦੀ ਐਡੀ ਗੁੰਡਾਗਰਦੀ ਹੋਈ ਆ, ਨੰਗਾ ਨਾਚ ਕੀਤਾ ਪੁਲਿਸ ਨੇ ਉੱਥੇ। ਤੁਹਾਨੂੰ ਦੱਸ ਦੇ ਨਾ, ਦੋ ਨੌਜਵਾਨ ਗੁਰਪ੍ਰੀਤ ਸਿੰਘ ਤੇ ਹਰਪ੍ਰੀਤ ਸਿੰਘ, ਇੱਕ ਮਾਮਲਾ ਸੀ ਜਿਹੜਾ ਉਹ ਤੁਹਾਨੂੰ ਦੱਸਦੇ ਆ ਕਿ ਮਾਮਲਾ ਸਿਰਫ ਇੱਕ ਜ਼ਮੀਨੀ ਪੱਧਰ ਦਾ ਮਾਮਲਾ ਸੀ। ਇੱਕ ਔਰਤ ਵੱਲੋਂ ਸ਼ਿਕਾਇਤ ਦਿੱਤੀ ਗਈ ਆ ਕਿ ਜ਼ਮੀਨ ਦੇ ਮਾਮਲੇ ਦੇ ਵਿੱਚ ਹਰਪ੍ਰੀਤ ਸਿੰਘ ਨੂੰ ਫੜਿਆ ਗਿਆ। ਇੱਥੋਂ ਤੱਕ ਕਿ ਹਰਪ੍ਰੀਤ ਸਿੰਘ ਨੂੰ ਕਿ ਜਿਹੜਾ ਉਹ ਥਾਣਾ ਪੈਂਦਾ ਗਾ ਉੱਥੇ ਪਟਿਆਲੇ ਦੇ ਵਿੱਚ, ਉਹ ਤੁਹਾਨੂੰ ਮੈਂ ਦੱਸਦਾਗਾ ਪੜ੍ਹ ਕੇ, ਘੱਗਾ ਥਾਣਾ ਗਾ ਜਿਹੜਾ ਪਟਿਆਲੇ ਦੇ ਵਿੱਚ ਪੈਂਦਾ ਗਾ। ਹਰਪ੍ਰੀਤ ਸਿੰਘ ਆ ਜਿਹੜਾ, ਉਹਦੇ ਉੱਪਰ SHO Bikram Singh ਤੇ ਇੱਕ ਹੌਲਦਾਰ ਆ, ਉੱਥੇ ਵੀ ਇੱਕ SHO Bikram Singh ਤੇ ਹੌਲਦਾਰ ਨੂੰ ਜਿਹੜਾ ਸਸਪੈਂਡ ਕੀਤਾ ਗਿਆ। ਕਿਉਂ ਕੀਤਾ ਗਾ, ਉਹ ਵੀ ਤੁਹਾਨੂੰ ਦੱਸਦੇ ਆ, ਕਿੰਨਾ ਕਾਰਨਾਂ ਕਰਕੇ ਕੀਤਾ ਗਾ, ਕੀ ਉਹਨਾਂ ਨੇ ਨੰਗਾ ਨਾਚ ਕੀਤਾ, ਤੁਹਾਨੂੰ ਦੱਸਦੇ ਆ ਅੱਗੇ। ਇਹਨਾਂ ਨੇ ਐਡੀ ਗੁੰਡਾਗਰਦੀ ਕੀਤੀ, ਉਹ ਹਰਪ੍ਰੀਤ ਸਿੰਘ ਨੂੰ ਕਰੰਟ ਲਾ ਲਾ ਕੇ ਉਹਦਾ ਜਿਹੜਾ ਬੁਰਾ ਹਾਲ ਕਰ ਦਿੱਤਾ। ਜਦੋਂ ਉਹ ਬੇਹੋਸ਼ ਹੋ ਗਿਆ, ਫਿਰ ਉਹਨੂੰ ਹਸਪਤਾਲ ਦੇ ਵਿੱਚ ਘਰਦਿਆਂ ਨੇ ਦਾਖਲ ਕਰਵਾਇਆ। ਫਿਰ ਉਹਦੀ ਰਿਪੋਰਟ ਆਈ ਆ ਕਿ ਭਾਈ ਇਹਨੂੰ ਕਰੰਟ ਦੇ ਨਾਲ ਲਾਇਆ ਗਿਆ ਤੇ ਬੇਹੋਸ਼ ਕੀਤਾ ਗਿਆ ਤੇ ਬੁਰੀ ਤਰ੍ਹਾਂ ਕੁੱਟਿਆ ਗਿਆ। ਤੇ ਉਹਨਾਂ ਨੇ ਪੁਲਿਸ ਦੇ ਕੋਲ ਸ਼ਿਕਾਇਤ ਲਿਖਾਈ ਆ ਤੇ ਪੁਲਿਸ ਨੇ ਕੋਈ ਜਵਾਬੀ ਕਾਰਵਾਈ ਨਹੀਂ ਕੀਤੀ ਉਹਨਾਂ SHO ਤੇ ਹੌਲਦਾਰ ਦੇ ਉੱਪਰ। ਬੜੀ ਬੇਸ਼ਰਮੀ ਦੀ ਗੱਲ ਆ। ਤੁਹਾਨੂੰ ਸਾਰਿਆਂ ਨੂੰ ਪਤਾ ਗਾ ਕਿ ਜਿਹੜਾ ਬਠਿੰਡਾ ਨੌਜਵਾਨ, ਗੋਨਿਆਣੇ ਮੰਡੀ ਦਾ ਜਿਹੜਾ ਨੌਜਵਾਨ ਆ, ਟੀਚਰ ਸੀ ਜਿਹੜਾ ਨਰਿੰਦਰਦੀਪ ਸਿੰਘ ਆ, ਉਹਨੂੰ CIA staff ਬਠਿੰਡੇ ਵੱਲੋਂ ਜਿਹੜਾ ਕਰੰਟ ਲਾ ਲਾ ਕੇ ਜਿਹੜਾ ਬੇਰਹਿਮੀ ਦੇ ਨਾਲ ਉਹਨੂੰ ਮਾਰ ਦਿੱਤਾ। ਪਰ ਅੱਜ ਤੱਕ ਕਿਸੇ ਉੱਪਰ ਵੀ ਜਿਹੜਾ ਕੋਈ ਬੰਦਾ ਫੜਿਆ ਨਹੀਂ ਗਿਆ ਪੁਲਿਸ ਦਾ, ਤੇ ਅੱਜ ਵੀ ਪੁਲਿਸ ਉਵੇਂ ਦਹਿਸ਼ਤ ਮਚਾ ਰਹੀ ਆ। ਤੇ ਜਿਹੜਾ ਲੱਖਾਂ ਲੋਕਾਂ ਨੇ ਧਰਨੇ ਦਿੱਤੇ ਆ, ਧਰਨੇ ਦੇਣ ਤੋਂ ਬਾਅਦ ਵੀ ਜਿਹੜਾ ਪੁਲਿਸ ਕਹਿੰਦੇ ਭੱਜ ਗਏ ਜੀ, ਪੁਲਿਸ ਵਾਲੇ ਭੱਜ ਗਏ, CIA staff ਵਾਲੇ। ਬੜੀ ਸ਼ਰਮ ਦੀ ਗੱਲ ਆ। ਤੇ ਜਿਹੜਾ ਪਟਿਆਲੇ ਦੇ ਵਿੱਚ ਹੋਇਆ ਇਹ ਮਾਮਲਾ, ਜਦੋਂ ਪੁਲਿਸ ਨੇ ਨਹੀਂ ਕੀਤੀ ਕਾਰਵਾਈ ਤੇ ਉਹ ਪਰਿਵਾਰ ਗਿਆ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਵੱਲੋਂ ਜਿਹੜਾ ਆਰਡਰ ਕੀਤਾ ਗਿਆ ਕਿ ਨਾਲ ਇਹਨਾਂ ਨੂੰ ਭਾਈ ਦੋਨਾਂ ਨੂੰ ਸਸਪੈਂਡ ਕੀਤਾ ਜਾਵੇ, ਨਾਲ ਹੀ ਜਿਹੜਾ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਵੇ। ਤੇ ਹੁਣ ਜਿਹੜਾ ਉਸੇ ਥਾਣੇ ਦੇ ਵਿੱਚ ਇਸ SHO ਤੇ ਜਿਹੜਾ ਹੌਲਦਾਰ ਆ, ਉਹਨਾਂ ਤੇ ਮੁਕੱਦਮਾ ਵੀ ਦਰਜ ਕੀਤਾ ਗਿਆ ਤੇ ਨਾਲ ਸਸਪੈਂਡ ਵੀ ਕੀਤੇ ਗਏ ਆ। ਹਾਈ ਕੋਰਟ ਦੇ ਦਖਲ ਦੇਣ ਤੋਂ ਬਾਅਦ ਜਦੋਂ ਹਾਈ ਕੋਰਟ ਨੇ ਸਾਰੇ ਸਬੂਤ ਦੇਖੇ ਕਿ ਇਹ ਨੌਜਵਾਨ ਤਾਂ ਇਹਨਾਂ ਨੇ ਮਾਰ ਦੇਣੇ ਸੀ, ਜਿਹੜੀਆਂ ਰਿਪੋਰਟਾਂ ਡਾਕਟਰ ਦੀਆਂ ਆਈਆਂ ਸਾਹਮਣੇ, ਤਾਂ ਹਾਈ ਕੋਰਟ, ਬੜੀ ਦੁੱਖ ਦੀ ਗੱਲ ਆ, ਇੱਥੇ ਨਿਆਂ ਲੈਣ ਲਈ ਹੁਣ ਲੋਕਾਂ ਨੂੰ, ਆਮ ਲੋਕਾਂ ਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਿਆ ਕਰੂ। ਤੁਹਾਡੀ ਪੁਲਿਸ ਨਹੀਂ ਸੁਣਦੀ ਹੋਣਾ, ਨਾ SSP ਸੁਣੇ, ਨਾ DGP ਸੁਣੇ, ਨਾ ADGP ਸੁਣੇ।
ਤੇ ਹੁਣ ਤੁਸੀਂ ਕੀ ਕਰੋਗੇ, ਕਿੱਧਰ ਜਾਓਗੇ? ਕਰਨਲ ਪਰਿਵਾਰ ਦਾ ਜਿਹੜਾ ਮਸਲਾ ਤੁਹਾਨੂੰ ਤੁਸੀਂ ਦੇਖਿਆ ਕਿ ਧੰਨ ਉਹ ਕਰਨਲ ਪਰਿਵਾਰ ਦੀ ਪਤਨੀ ਜਸਵਿੰਦਰ ਕੌਰ, ਜਿਸ ਨੇ ਐਡਾ ਸੰਘਰਸ਼ 5 ਮਹੀਨੇ ਵਿੱਢਿਆ। 5 ਮਹੀਨਿਆਂ ਤੋਂ ਬਾਅਦ ਜਿਹੜਾ ਉਹਨੂੰ ਨਿਆਂ ਮਿਲਿਆ ਤੇ ਉਹਨੇ ਸੰਘਰਸ਼ ਵਿੱਢਿਆ, ਹਾਈ ਕੋਰਟ ਗਿਆ। ਜਿਹੜਾ ਉਹ ਮਾਮਲਾ ਹਾਈ ਕੋਰਟ ਵੱਲੋਂ ਸਿੱਟ, ਤੁਹਾਨੂੰ ਪਤਾ ਸਿੱਟ ਬਣਾਈ ਗਈ, ਉਹਨੇ ਕੁਝ ਨਹੀਂ ਕੀਤਾ। ਹੁਣ ਜਿਹੜਾ ਕਿ ਸੀਬੀਆਈ ਕੋਲੇ ਮਾਮਲਾ ਗਿਆ, ਸੀਬੀਆਈ ਨੇ ਤਿੰਨ ਇੰਸਪੈਕਟਰਾਂ ਤੇ ਜਿਹੜਾ FIR ਜਿਹੜੀ ਆ ਦਰਜ ਕਰ ਲਈ ਆ। ਤਿੰਨ ਦੇ ਉੱਤੇ ਰੌਣੀ ਸਿੰਘ ਆ ਤੇ ਉਹ ਬੋਪਾਰਾਏ ਆ ਤੇ ਇੱਕ ਦੂਜਾ ਜਿਹੜਾ ਸੁਪਰੀਮ ਕੋਰਟ ਭੱਜਿਆ ਸੀ, ਤੇ ਜਿਹੜਾ ਤਿੰਨਾਂ ਦੇ ਉੱਪਰ ਕਰ ਲਈ, ਸਮਿੰਦਰ ਸਿੰਘ ਅਜੇ ਜਿਹੜਾ ਬਚਿਆ ਗਿਆ, ਉਹ ਦੂਜੀ FIR ਜਿਹੜੀ ਕੱਟੀ ਆ, ਉਹਦੇ ਵਿੱਚ ਸਮਿੰਦਰ ਸਿੰਘ ਤੇ ਦੋ ਜਿਹੜੇ ਪੁਲਿਸ ਵਾਲੇ ਅਧਿਕਾਰੀ ਉਹਨਾਂ ਦੇ ਵਿੱਚ ਸ਼ਾਮਲ ਹੋਣਗੇ। ਤੇ ਹਜੇ ਪਤਾ ਨਹੀਂ ਉਹਦੇ ਵਿੱਚ ਕਿਹੜੇ DSP, ਕਿਹੜੇ SSP ਜਾਂ ਕਿਹੜੇ ਲੋਕ ਉਹਨਾਂ ਦੇ ਵਿੱਚ ਸ਼ਾਮਲ ਹੋਣਗੇ, ਜਾਂ ਜਸਪ੍ਰੀਤ ਸਿੰਘ ਵਾਲੇ ਮਾਮਲੇ ਦੇ ਵਿੱਚ ਵੱਡਾ ਫੇਰ ਬਦਲ ਹੋਊਗਾ, ਵੱਡੇ ਵੱਡੇ ਅਫਸਰ ਫਸਣਗੇ। ਜਾਣੀ ਕਿ ਐਡੀ ਗੁੰਡਾਗਰਦੀ ਪੰਜਾਬ ਦੇ ਵਿੱਚ ਪੁਲਿਸ ਦੀ ਵੱਧ ਗਈ ਆ। ਤੇ ਇੱਕ ਪੱਤਰਕਾਰ ਨੂੰ ਕੁੱਟਿਆ ਗਿਆ ਠੇਡੇ ਮਾਰ ਮਾਰ ਸਰੇ ਬਾਜ਼ਾਰ ਦੇ ਵਿੱਚ ਆ, ਤੇ ਪੱਤਰਕਾਰ ਜਿਹੜਾ ਜ਼ਖਮੀ ਪਿਆ ਹਸਪਤਾਲ ਦੇ ਵਿੱਚ। ਸਰਦੂਲਗੜ੍ਹ ਦੇ ਵਿੱਚ ਦੋ ਨੌਜਵਾਨਾਂ ਨੂੰ ਕੁੱਟਿਆ ਗਿਆ, ਸਸਪੈਂਡ ਕਰਕੇ ਸਰ ਗਿਆ ਇਹਨਾਂ ਦਾ। ਪਟਿਆਲੇ ਦੇ ਵਿੱਚ ਕਰੰਟ ਲਾ ਲਾ ਕੁੱਟਿਆ ਗਿਆ, ਹਾਈ ਕੋਰਟ ਦੇ ਜਿਹੜਾ ਨਿਰਦੇਸ਼ਾਂ ਤੋਂ ਬਾਅਦ ਜਿਹੜਾ ਮਾਮਲਾ ਦਰਜ ਕੀਤਾ ਗਿਆ। ਨਰਿੰਦਰਦੀਪ ਵਾਲਾ ਮਾਮਲਾ ਅਜੇ ਜਿਉਂ ਦਾ ਤਿਉਂ ਪਿਆ ਗਾ ਤੇ ਕਰਨਲ ਬਾਠ ਵਾਲਾ ਮਾਮਲਾ ਜਿਹੜਾ ਉਹ ਸੀਬੀਆਈ ਕੋਲ ਪਿਆ, ਜਿਹੜਾ ਕਿ ਪੀਲੀਭੀਤ ਦੇ ਵਿੱਚ ਨੌਜਵਾਨ ਮਾਰੇ ਸੀ ਤਿੰਨ, ਅੱਜ ਉਹਨਾਂ ਦਾ ਮਾਮਲਾ ਹਾਈ ਕੋਰਟ ਦੇ ਵਿੱਚ ਪਿਆ। ਜਾਣੀ ਕਿ ਪਤਾ ਨਹੀਂ ਕਿੰਨੇ ਕੁ ਜਿਹੜਾ ਦਰਿੰਦੇ ਆ ਜਿਹੜੇ ਪੁਲਿਸ ਵਾਲੇ ਬਣੇ ਆ, ਕਾਲੀਆਂ ਭੇਡਾਂ, ਜਿਨ੍ਹਾਂ ਨੂੰ ਹੋਰ ਸਟਾਰਾਂ ਦੀ ਲੋੜ ਆ, ਜੇ ਸਟਾਰ ਘੱਟ ਲੱਗਿਆ ਜਿਨ੍ਹਾਂ ਦੇ। ਅਸੀਂ ਕਹਿੰਦੇ ਸੀ ਕਿ ਸ਼ੁਕਰ ਆ ਜੀ, ਨਵੇਂ ਨੌਜਵਾਨ ਭਰਤੀ ਹੋਣਗੇ, ਪੜ੍ਹੇ ਲਿਖੇ ਆ, ਇਹ ਨਹੀਂ ਕੁੱਟਣਗੇ ਕਿਸੇ ਨੂੰ। ਇਹ ਉਹਨਾਂ ਦਾ ਵੀ ਜਿਹੜੇ ਪਿਓ ਨਿਕਲੇ ਆ, ਇਹਨਾਂ ਨੇ ਵੀ ਜਿਹੜਾ ਨਵਾਂ ਚੰਦ ਚਾੜ੍ਹਿਆ ਹੋਇਆਗਾ। ਦੇਖੋ ਕਿਸੇ ਦੀਆਂ, ਮੈਂ ਇਹਨਾਂ ਪਹਿਲਾਂ ਵੀ ਕਹਿਣਾ ਤੇ ਅੱਜ ਵੀ ਕਹਿਣਾ ਹੈਗਾ, ਤੇ ਪੁਲਿਸ ਵਾਲੇ ਜਿਹੜੇ ਬੁਰੀ ਤਰੀਕੇ ਦੇ ਨਾਲ ਕੁੱਟਦੇ ਆ, ਇਹਨਾਂ ਕੋਲੇ ਅਧਿਕਾਰ ਕੀ ਆ? ਜਾਂ ਤਾਂ ਫਿਰ ਇਹ ਕਹਿ ਦਿਓ ਕਿ ਕੋਰਟਾਂ ਜਿਹੜੀਆਂ ਬੰਦ ਕਰ ਦਿਓ, ਮੈਂ ਕਹਿੰਦਾ ਸਿੱਧਾ ਸਾਫ਼ ਲਫ਼ਜ਼ਾਂ ਦੇ ਵਿੱਚ ਕਹਿਣਾ, ਜਾਂ ਫਿਰ ਹਾਈ ਕੋਰਟ, ਸੁਪਰੀਮ ਕੋਰਟ ਨੂੰ ਜਿਹੜਾ ਇੱਕ ਇਹੋ ਜਿਹਾ ਜਿਹੜਾ ਨਿਰਦੇਸ਼ ਦੇਣਾ ਚਾਹੀਦਾ DGP ਨੂੰ ਤੇ ਜਾਂ ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਕੋਲੇ ਗ੍ਰਹਿ ਮੰਤਰਾਲਾ ਹੈਗਾ, ਤੇ ਉਹਨਾਂ ਨੂੰ ਨਿਰਦੇਸ਼ ਦੇਣਾ ਚਾਹੀਦਾ, ਜੇਕਰ ਕੋਈ ਵੀ ਬੰਦਾ ਚਾਹੇ ਕਿੱਡਾ ਵੱਡਾ ਕ੍ਰਿਮੀਨਲ ਆ, ਜੇਕਰ ਉਹਨੂੰ ਕਰੰਟ ਲਾ ਕੇ ਮਾਰਿਆ ਜਾਂਦਾ ਜਾਂ ਉਸ ਨੂੰ ਥਰਡ ਡਿਗਰੀ ਟੌਰਚਰ ਕੀਤਾ ਜਾਂਦਾ, ਬੇਰਹਿਮੀ ਦੇ ਨਾਲ ਕੁੱਟਿਆ ਜਾਂਦਾ, ਤਾਂ ਇਹਨਾਂ ਨੂੰ ਘੱਟੋ ਘੱਟ ਉਮਰ ਕੈਦ ਹੋਣੀ ਚਾਹੀਦੀ ਹੈ, ਜਾਂ ਕੋਈ ਕਾਨੂੰਨ ਬਣੇ।
ਨਹੀਂ ਤਾਂ ਇਹਨਾਂ ਨੇ ਉਹੀ 90 92 ਦਹਾਕੇ ਵਾਲਾ ਫਿਰ ਜਿਹੜਾ ਵਾਕਾ ਗਾ ਉਹ ਦੁਹਰਾ ਦਿੱਤਾ ਗਾ। ਪੁਲਿਸ ਵਾਲਿਆਂ ਨੇ ਦੱਸ ਦਿੱਤਾ ਕਿ ਅਸੀਂ ਉਹੀ ਆ, ਤੁਹਾਨੂੰ ਲੱਗਦਾ ਗਾ ਕਿ ਅਸੀਂ ਨਵੇਂ ਰੂਪ ਦੇ ਵਿੱਚ ਆਏ ਆ, ਪਰ ਖੂਨ ਸਾਡੇ ਕਹਿੰਦੇ ਉਹੀ ਲੱਗਿਆ ਹੋਇਆਗਾ ਮੂੰਹ ਨੂੰ। ਅੱਜ ਉਮਰ ਕੈਦਾਂ ਵੀ ਤੁਹਾਨੂੰ ਹੋ ਰਹੀਆਂ ਨੇ, ਅੱਜ ਤੁਸੀਂ ਬੁੱਢੇ ਹੋ ਰਹੇ ਹੋ, ਉਮਰ ਕੈਦਾਂ ਕੱਟੋਗੇ ਜੇਲ੍ਹ ਦੇ ਵਿੱਚ। ਸ਼ਰਮ ਨਾਲ ਮਰ ਜਾਓ ਮਾੜੇ ਮੋਟਾ ਕਿ ਤੁਸੀਂ ਇਹ ਜਿਹੜੀਆਂ ਫੀਤੀਆਂ ਨੇ ਇਹ ਕਿਹਦੇ ਵਾਸਤੇ ਲਵਾ ਰਹੇ ਹੋ, ਕਿਹਨੂੰ ਤੁਸੀਂ ਜਿਹੜਾ ਇਹ ਕਿੱਥੇ ਲੈ ਕੇ ਵਗ ਜਾਓਗੇ ਰੁਪਈਏ, ਕਿੱਥੇ ਮੈਡਲ ਲੈ ਕੇ ਵਗ ਜਾਓਗੇ? ਕਿਉਂ ਨੌਜਵਾਨਾਂ ਨੂੰ ਤੁਸੀਂ ਬੇਰਹਿਮੀ ਦੇ ਨਾਲ ਕੁੱਟਿਆ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਪੰਜਾਬ ਦੀ ਪੁਲਿਸ ਪੰਜਾਬ ਸਟੇਟ ਬਣ ਚੁੱਕੀ ਆ, ਕਿ ਇੱਥੇ ਗੁੰਡਾ ਰਾਜ ਬਣ ਚੁੱਕਿਆ ਹੈਗਾ ਪੰਜਾਬ ਦੇ ਵਿੱਚ ਪੁਲਿਸ ਦਾ, ਜਿਹਨੂੰ ਮਰਜ਼ੀ ਕੁੱਟਦੇ, ਜਿਹਨੂੰ ਮਰਜ਼ੀ ਬਾਹਾਂ ਤੋੜਦੇ, ਲੱਤਾਂ ਤੋੜਦੇ, ਕਰੰਟ ਲਾ ਕੇ ਮਾਰ ਦੇਵੇ। ਤੇ ਇਸ ਕਰਕੇ ਜਿਹੜਾ ਹਰ ਇੱਕ ਨੂੰ ਹਾਈ ਕੋਰਟ ਜਾਣਾ ਪਿਆ ਕਰੂਗਾ, ਹਰ ਇੱਕ ਨੂੰ ਸੀਬੀਆਈ ਦੀ ਇਨਕੁਆਇਰੀ ਜਿਹੜੀ ਮਾਰਕ ਕਰਨੀ ਪਿਆ ਕਰੂਗੀ। ਉਹ ਤਾਂ ਚਲੋ ਕਰਨਲ ਪਰਿਵਾਰ ਦੀ ਜਿਹੜੀ ਪਤਨੀ ਹੈ ਜਸਵਿੰਦਰ ਕੌਰ ਆ, ਉਹ ਤਕੜੀ ਸੀ, ਨੌਲੇਜ ਸੀ, ਤੇ ਉਹ ਪਰਿਵਾਰ ਜਿਹੜਾ ਸੀਬੀਆਈ ਦੀ ਇਨਕੁਆਇਰੀ ਜਿਹੜਾ ਲੈ ਗਿਆ, ਤੇ ਆਮ ਲੋਕਾਂ ਨੂੰ ਸੀਬੀਆਈ ਦੀ ਇਨਕੁਆਇਰੀ ਕਿੱਥੇ ਮਿਲੂਗੀ? ਇੱਥੇ ਤਾਂ।